ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸ਼੍ਰੋਮਣੀ ਅਕਾਲੀ ਦਲ ਬਾਦਲ ਤੁਸੀਂ ਬਾਖੂਬੀ ਜਾਣਦੇ ਹੋ, ਜੋ ਕਿ 5 ਵਾਰ ਪੰਜਾਬ ਦੇ ਉੱਤੇ ਰਾਜ ਕਰ ਚੁੱਕੇ ਨੇ parkash singh badal। ਪਰ ਹਾਲ ਹੀ ਦੇ ਵਿੱਚ ਇੱਕ ਬਿਆਨ ਇਹਨਾਂ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਸਰੇਆਮ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਕਿ ਮੈਂ ਪਰਚਿਆਂ ਦੇ ਚੱਲਦਿਆਂ ਹੀ ਚੀਫ ਮਿਨਿਸਟਰ ਬਣਿਆ, ਮੈਂ ਕਿਹੜਾ LLB ਕੀਤੀ ਹੈ। ਆਓ ਪਹਿਲਾਂ ਇਹ ਬਿਆਨ ਸੁਣਦੇ ਹਾਂ parkash singh badal ਦਾ ਤੇ ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਕਰਦੇ ਹਾਂ ਕਿ ਆਖਿਰ ਸਾਡੇ ਨੇਤਾਵਾਂ ਦੀ ਛਵੀ ਕੀ ਹੈ, ਕੀ ਹੋਣੀ ਚਾਹੀਦੀ ਹੈ ਤੇ ਉਹ ਇੱਦਾਂ ਦੀ ਮਾਨਸਿਕਤਾ ਦੇ ਮਾਲਕ ਕਿੱਦਾਂ ਬਣ ਗਏ ਨੇ ਕਿ ਉਹਨਾਂ ਨੂੰ ਆਪਣੇ ਉੱਤੇ ਹੋਏ ਪਰਚੇ ਮਿਲੇ ਮੈਡਲਾਂ ਵਰਗੇ ਲੱਗਦੇ ਨੇ।
ਬਣ ਜੇ ਤਕੜੇ ਹੋ ਯਾਰ, ਮੈਂ 93 ਸਾਲ ਦੀ ਉਮਰ ਆ, ਐਵੇਂ ਡਰੀ ਜਾ ਮੇਰੇ ਤੇ ਪਰਚਾ ਹੋ ਜਾਏ ਕੀ ਫਰਕ ਪੈਂਦਾ? ਸੁਖਬੀਰ ਤੇ ਵੀ ਹੋ ਗਿਆ, ਕੀ ਉਹਦਾ ਵਿਗੜ ਗਿਆ? ਜਿਹੜੇ ਪਰਚੇ ਵਾਲੇ ਹੋਣਗੇ ਉਹਨਾਂ ਦੀ ਇੱਜ਼ਤ ਹੋਊਗੀ। ਮੈਂ ਪਰਚਿਆਂ ਕਰਕੇ ਚੀਫ ਮਿਨਿਸਟਰ ਬਣਿਆ, ਹੋਰ ਮੈਂ ਕਿਹੜਾ ਕੋਈ LLB ਕੀਤੀ ਹੈ? ਮੈਂ 93 ਸਾਲ ਦੀ ਉਮਰ ਆ, ਬਣ ਜੇ ਤਕੜੇ ਹੋ ਯਾਰ, ਮੈਂ 93 ਸਾਲ ਦੀ ਉਮਰ ਆ, ਐਵੇਂ ਡਰੀ ਜਾ ਮੇਰੇ ਤੇ ਪਰਚਾ ਹੋ ਜਾਏ ਕੀ ਫਰਕ ਪੈਂਦਾ? ਸੁਖਬੀਰ ਤੇ ਵੀ ਹੋ ਗਿਆ, ਕੀ ਉਹਦਾ ਵਿਗੜ ਗਿਆ? ਜਿਹੜੇ ਪਰਚੇ ਵਾਲੇ ਹੋਣਗੇ ਉਹਨਾਂ ਦੀ ਇੱਜ਼ਤ ਹੋਊਗੀ। ਮੈਂ ਪਰਚਿਆਂ ਕਰਕੇ ਚੀਫ ਮਿਨਿਸਟਰ ਬਣਿਆ, ਹੋਰ ਮੈਂ ਕਿਹੜਾ ਕੋਈ LLB ਕੀਤੀ ਹੈ? ਮੈਂ 93 ਸਾਲ ਦੀ ਉਮਰ ਆ।
ਗੁਰੂ ਪਿਆਰਿਓ, ਤੁਸੀਂ ਸਾਰਿਆਂ ਨੇ ਬਿਆਨ ਬਾਖੂਬੀ ਸੁਣੀ। ਇਹ ਸਿਰਫ ਸਰਦਾਰ parkash singh badal ਦੀ ਗੱਲ ਨਹੀਂ, sukhbir singh badal ਹੋਵੇ ਜਾਂ ਹੋਰ ਦੂਸਰੀਆਂ ਪਾਰਟੀਆਂ ਦੇ ਵੀ ਕਈ ਨੁਮਾਇੰਦੇ ਅਜਿਹੇ ਨੇ ਜਿਨ੍ਹਾਂ ਉੱਤੇ ਬਹੁਤ ਪਰਚੇ ਹੋਏ ਨੇ ਤੇ ਹਿੱਕ ਠੋਕ ਕੇ ਉਹ ਕਹਿੰਦੇ ਨੇ ਕਿ ਸਾਡੇ ਤੇ ਪਰਚੇ ਹੋਏ ਨੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਸਿਆਸਤ ਦੇ ਵਿੱਚ ਸਾਫ਼ ਸੁਥਰਾ ਪੋਲੀਟੀਸ਼ੀਅਨ ਹੈ ਕੌਣ? ਸਭ ਤੋਂ ਵੱਡੀ ਗੱਲ ਹੈ ਕਿ ਇਹ ਪਰਚੇ ਆਖਿਰ ਹੋਏ ਕਿਉਂ? ਕਿਉਂਕਿ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਜਦੋਂ ਅਕਾਲੀ ਰਾਜ ਹੁੰਦਾ ਹੈ ਪੰਜਾਬ ਦੇ ਵਿੱਚ, ਉਦੋਂ ਕਾਂਗਰਸ ਦੇ ਉੱਤੇ ਜਾਂ ਦੂਜੀਆਂ ਸਿਆਸੀ ਧਿਰਾਂ ਦੇ ਉੱਤੇ ਅਜਿਹੇ ਹਮਲੇ ਕੀਤੇ ਜਾਂਦੇ ਨੇ, ਅਜਿਹੇ ਕਾਰਜ ਕੀਤੇ ਜਾਂਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਾਂ ਫਿਰ ਇਹ ਬਾਦਸਤੂਰ ਜਾਰੀ ਹੀ ਰਹੇਗਾ ਕਿ ਜਦੋਂ ਕਾਂਗਰਸ ਸੱਤਾ ਦੇ ਵਿੱਚ ਆਏਗੀ ਤਾਂ ਉਹ ਕੀਤੇ ਹੋਏ ਜ਼ੁਲਮਾਂ ਦਾ ਬਦਲਾ ਲਵੇਗੀ ਹੀ ਲਵੇਗੀ। ਤੇ ਇਹ ਹੁਣ ਦਾ ਨਹੀਂ, ਕਈ ਦਹਾਕਿਆਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਚੱਲਦਾ ਹੀ ਆ ਰਿਹਾ ਹੈ, ਜਿਸ ਦਾ ਖਾਮਿਆਜ਼ਾ ਇਹਨਾਂ ਪੋਲੀਟੀਸ਼ੀਅਨਸ ਨੂੰ ਤਾਂ ਘੱਟ ਭੁਗਤਣਾ ਪੈਂਦਾ ਹੈ, ਪਰ ਪੰਜਾਬ ਦੀ ਆਵਾਮ ਲਗਾਤਾਰ। ਇਸੇ ਲਈ ਹੀ ਅੱਜ ਪੰਜਾਬ ਨਿਲਾਮ ਹੋਣ ਦੀ ਕਗਾਰ ਤੱਕ ਆ ਪੁੱਜਾ ਹੈ। ਉਹ ਪੰਜਾਬ ਜਿਸ ਨੂੰ ਦਰਿਆਵਾਂ ਦੀ ਧਰਤੀ ਕਿਹਾ ਗਿਆ ਸੀ, ਉਹ ਅੱਜ ਪਾਣੀ ਦੀ ਬੂੰਦ-ਬੂੰਦ ਵਾਸਤੇ ਆਪ ਮੁਹਤਾਜ ਹੋ ਰਿਹਾ ਹੈ। ਉਹ ਪੰਜਾਬ ਜੋ ਪੂਰੇ ਭਾਰਤ ਨੂੰ ਅਨਾਜ ਦਿਆ ਕਰਦਾ ਸੀ, ਉਹ ਅੱਜ ਆਪ ਅਨਾਜ ਪੈਦਾ ਕਰਨ ਵਾਸਤੇ ਸਰਕਾਰਾਂ ਦੇ ਅੱਗੇ ਹੱਥ ਅੱਡਦਾ ਹੈ। ਉਹ ਪੰਜਾਬ ਜਿਸ ਦੀ ਜਵਾਨੀ ਉੱਤੇ ਦੇਸ਼ ਨੂੰ ਨਾਜ਼ ਹੁੰਦਾ ਸੀ, ਉਹ ਜਵਾਨੀ ਅੱਜ ਨਸ਼ੇ 'ਚ ਗਲਤਾਨ ਹੋਈ ਪਈ ਹੈ। ਸਿੱਖੀ ਜਵਾਨੀ ਦਾ ਬੀਜ ਮੁੱਕਦਾ ਜਾ ਰਿਹਾ ਹੈ ਤੇ ਇਹ ਕਿਸੇ ਹੋਰ ਦੇ ਕਰਕੇ ਨਹੀਂ, ਇਹ ਸਾਡੇ ਉਹੀ ਸਿਆਸਤਦਾਨ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਕੁਰਸੀਆਂ ਤੇ ਤਾਂ ਬਿਠਾ ਦਿੰਦੇ ਹਾਂ, ਪਰ ਉਹ ਕੁਰਸੀਆਂ ਤੇ ਬਹਿ ਕੇ, ਉੱਚ ਅਹੁਦਿਆਂ ਤੇ ਬਹਿ ਕੇ ਪੰਜਾਬ ਦੀ ਜਵਾਨੀ ਅਤੇ ਕਿਸਾਨੀ ਨੂੰ ਆਏ ਦਿਨ ਫਾਹੇ ਟੰਗਦੇ ਨੇ ਤੇ ਆਪ ਆਪਣੀ ਸੱਤਾ ਦਾ ਸੁੱਖ ਆਰਾਮ ਨਾਲ ਭੋਗਦੇ ਨੇ। ਪਰ ਇਸ ਵਾਰ ਇੱਕ ਆਵਾਜ਼ ਨਵੀਂ ਉੱਠਣੀ ਸ਼ੁਰੂ ਹੋਈ ਹੈ ਕਿ ਰਵਾਇਤੀ ਪਾਰਟੀਆਂ ਨੂੰ ਛੱਡ ਪੰਜਾਬ ਨੂੰ ਇੱਕ ਤੀਜਾ ਬਦਲ ਦਿੱਤਾ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੋਵੇ ਜਾਂ ਅਕਾਲੀ ਟਕਸਾਲੀ ਹੋਣ ਜਾਂ ਆਮ ਆਦਮੀ ਪਾਰਟੀ, ਕੀ ਇਹ ਪੰਜਾਬ ਨੂੰ ਤੀਜਾ ਬਦਲ ਦੇ ਪਾਣਗੇ? ਜੇ ਬੁੱਧੀਜੀਵੀਆਂ ਦੀ ਜਾਂ ਲੋਕਾਂ ਦੀ ਰਾਏ ਜਾਣੀਏ ਤਾਂ ਹਰ ਕਿਸੇ ਦਾ ਇਹੀ ਕਹਿਣਾ ਹੈ ਕਿ ਅਗਰ ਇਹ ਸਾਰੀਆਂ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਆਪਣੇ ਨੁਮਾਇੰਦੇ ਉਤਾਰਨ ਮੈਦਾਨ ਦੇ ਵਿੱਚ, ਤਾਂ ਕੋਈ ਵੀ ਰਵਾਇਤੀ ਪਾਰਟੀ ਸਾਹਮਣੇ ਨਹੀਂ ਖੜ ਸਕਦੀ। ਪਰ ਜੇਕਰ ਅਲੱਗ-ਅਲੱਗ ਹੋ ਕੇ ਇਹ ਪਾਰਟੀਆਂ ਆਪਣੇ ਨੁਮਾਇੰਦੇ ਮੈਦਾਨ ਦੇ ਵਿੱਚ ਉਤਾਰਦੀਆਂ ਨੇ, ਤਾਂ ਕਿਤੇ ਨਾ ਕਿਤੇ ਉਸ ਦਾ ਲਾਹਾ ਮੁੜ ਰਵਾਇਤੀ ਪਾਰਟੀਆਂ ਹੀ ਲੈ ਜਾਣਗੀਆਂ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।